ਆਪਣੇ ਨਗਰ ਦਾ ਸਾਰਾ ਇਹ ਪ੍ਰਬੰਧ ਆ, ਤੁਸੀਂ ਇਹਨਾਂ ਕੁਰਸੀਆਂ ਦੇ ਉੱਤੇ ਜ਼ਰੂਰ ਬਹੋ। ਹੁਣ ਤੁਹਾਡੇ ਨਾਲ ਸੰਧੂ ਸਾਹਿਬ ਨੇ ਆਪਣੇ ਵਿਚਾਰ ਰੱਖਣੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸੰਧੂ ਸਾਹਿਬ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਸਾਡੇ ਵਜ਼ੀਰ ਸਾਹਿਬ, ਈਟੀਓ ਸਾਹਿਬ, ਮੇਰੇ ਸਾਥੀ ਐਮਐਲਏ ਸਾਹਿਬ, ਉਹਨਾਂ ਦੇ ਨਾਲ ਪਿੱਛੇ ਬੈਠੇ ਪਿੰਡ ਦੇ ਮੋਤਬਰ, ਸਾਹਮਣੇ ਬੈਠੇ ਸਾਡੀ ਆਮ ਆਦਮੀ ਪਾਰਟੀ ਦੀ ਜਿੰਦ ਜਾਨ, ਹਰ ਦਰਜਾ ਬਦਰਜਾ ਵਰਕਰ, ਅਹੁਦੇਦਾਰ, ਸਰਪੰਚ, ਪੰਚ ਤੇ ਹੋਰ ਸਾਥੀ, ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਉਡੀਕ ਕਰ ਰਹੇ ਹਾਂ। ਸਾਥੀਓ, ਇਸ ਇੰਡੀਆ ਵਿੱਚ ਇੱਕੋ ਇੱਕ ਪਾਰਟੀ ਜਿਹੜੀ ਇਨਕਲਾਬੀ ਪਾਰਟੀ ਹੈ, ਉਹਦੇ ਮੈਂਬਰ ਹੋ ਜਿਨ੍ਹਾਂ ਨੇ ਇੰਨੇ ਛੋਟੇ ਸਮੇਂ ਵਿੱਚ, ਜਦੋਂ ਇਹ ਪਾਰਟੀ 14 ਚ ਬਣੀ, ਇੰਨੇ ਛੋਟੇ ਸਮੇਂ ਵਿੱਚ ਕਿੰਨੇ ਐਮਪੀ ਬਣਾ ਲਏ, ਸਰਕਾਰ ਬਣਾ ਲਈ ਪੰਜਾਬ 'ਚ, ਦਿੱਲੀ 'ਚ ਤਿੰਨ ਵਾਰੀ ਬਣਾ ਲਈ। ਉਹਦੇ ਤੁਸੀਂ ਸਾਰੇ ਮੈਂਬਰ ਹੋ। ਇਹ ਤੁਹਾਡੇ ਕਰਕੇ, ਤੁਹਾਡੇ ਇਨਕਲਾਬੀ ਜਿਗਰਿਆਂ ਕਰਕੇ, ਤੁਹਾਡੇ ਅਗਾਂਹ ਵਧੂ ਖਿਆਲਾਂ ਕਰਕੇ, ਲੋਕ ਹਿੱਤੂ ਹੋਣ ਕਰਕੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਨੇ ਪੰਜਾਬ ਵਿੱਚ ਉਹ ਹੜ੍ਹ ਲਿਆਂਦਾ ਜਿਹਦੇ ਨਾਲ ਕੋਈ ਵੀ ਪਾਰਟੀ ਮੁਕਾਬਲਾ ਨਹੀਂ ਕਰ ਸਕਦੀ ਕਿ ਇਹ ਪਾਰਟੀ ਕਿਸੇ ਗੱਲੋਂ ਵੀ ਪਿੱਛੇ ਹੈ। ਕੇਜਰੀਵਾਲਿਜ਼ਮ, ਕੇਜਰੀਵਾਲਿਜ਼ਮ ਸਾਰੇ ਇਜ਼ਮਾਂ ਨਾਲੋਂ, ਚਾਹੇ ਗਾਂਧੀਇਜ਼ਮ ਸੀ, ਚਾਹੇ ਸੋਸ਼ਲਿਜ਼ਮ ਸੀ, ਕਮਿਊਨਿਜ਼ਮ ਸੀ, ਸਾਰਿਆਂ ਨਾਲੋਂ ਉੱਪਰ ਇਜ਼ਮ ਕੇਜਰੀਵਾਲਿਜ਼ਮ ਹੈ। ਭਗਵੰਤ ਮਾਨ ਜੀ ਨੇ ਉਹਨਾਂ ਅਕੀਦਿਆਂ ਤੇ, ਉਹਨਾਂ ਸਾਰੀਆਂ ਗੱਲਾਂ ਤੇ ਅਮਲ ਕਰਦਿਆਂ ਹੋਇਆਂ ਲੋਕ ਹਿੱਤੂ ਸਰਕਾਰ ਬਣਾਈ, ਜਿਹਦੇ ਵਿੱਚ ਸਭ ਤੋਂ ਵੱਧ ਪੁਰਾਣੇ ਰਿਕਾਰਡ ਸਾਰੇ ਬੀਟ ਕਰਤੇ, ਤੋੜ ਦਿੱਤੇ ਔਰ ਅਸੀਂ 92 ਜਿੱਤੇ ਤੁਹਾਡੇ ਕਰਕੇ। ਤੁਸਾਂ ਬਣਾਇਆ ਸਰਕਾਰ, ਤੁਸਾਂ ਬਣਾਈ, ਮਾਲਕ ਤੁਸੀਂ ਹੋ। ਇਸ ਕਰਕੇ ਕੇਜਰੀਵਾਲ, ਭਗਵੰਤ ਮਾਨ ਜੀ ਤੁਹਾਡੀਆਂ ਹਰ ਮੰਗਾਂ ਜੋ ਤੁਸੀਂ ਵੀ ਨਹੀਂ ਜਾਣਦੇ, ਉਹ ਪੂਰੀਆਂ ਕਰਦੇ ਜਾ ਰਹੇ ਨੇ। ਈਟੀਓ ਸਾਹਿਬ ਨੇ ਡਿਟੇਲ ਨਾਲ ਹਰ ਪਾਰਟੀ ਵੱਲੋਂ ਕੀਤੇ ਗਏ ਹਰ ਕੰਮ, ਹਰ ਕੀਤੀਆਂ ਗਈਆਂ ਗੱਲਾਂ ਉਹ ਤੁਹਾਡੇ ਸਾਹਮਣੇ ਰੱਖੀਆਂ ਨੇ। ਹੁਣ ਮੈਂ ਬੇਨਤੀ ਕਰਾਂਗਾ ਕਿ 11 ਤਰੀਕ ਨੂੰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜੋ ਸਾਡੇ ਹਰਮਨ ਪਿਆਰੇ ਉਮੀਦਵਾਰ ਨੇ, ਤਿੰਨ ਵਾਰ ਦਾ ਉਹਨਾਂ ਕੋਲ ਤਜਰਬਾ ਹੈ। ਦੋਸਤੋ, ਪੂਰੀ ਦੇ ਇਲੈਕਸ਼ਨ ਦੇ ਵਿੱਚ 15 ਉਮੀਦਵਾਰ ਨੇ। ਇਹਨਾਂ 15 ਵਿੱਚੋਂ ਇੱਕੋ ਇੱਕ ਉਮੀਦਵਾਰ ਤੁਹਾਡੇ ਨੇ ਹਰਮੀਤ ਸਿੰਘ, ਜਿਹੜੇ ਕਿ ਤਰਨਤਾਰਨ ਨੂੰ ਬਿਲੋਂਗ ਕਰਦੇ ਨੇ, ਬਾਕੀ ਸਭ ਬਾਹਰ ਦੇ, ਕੋਈ ਅੰਮ੍ਰਿਤਸਰ, ਖਡੂਰ ਸਾਹਿਬ, ਕੋਈ ਹੋਰ। ਆਪਾਂ ਇਹਨਾਂ ਨੂੰ ਜਿਤਾਉਣਾ ਹੈ। ਤੁਸੀਂ ਜਾਣਦੇ ਹੋ ਇਹਨਾਂ ਦੇ ਕੰਮ ਕਰਨ ਦੇ ਤਰੀਕੇ। ਇਹਨਾਂ ਨੂੰ ਕੋਈ ਨਾ ਅਫਸਰ ਨਹੀਂ ਕਰੇਗਾ, ਨਾ ਪਹਿਲਾਂ ਕਰਦੇ ਸੀ, ਨਾ ਹੀ ਹੁਣ ਕਰਨਗੇ। ਇਹ ਤਿੰਨ ਵਾਰ ਦਾ ਤਜਰਬਾ ਆ, ਸਾਰੇ ਜਾਣਦੇ ਹੋ ਕਿ ਹਰਮਨ ਪਿਆਰੇ ਨੇ, ਹਰ ਕਿਸੇ ਦੇ ਕੰਮ ਆਉਂਦੇ ਨੇ, ਬਗੈਰ ਵਿਤਕਰਾ ਕੀਤਾ ਕੰਮ ਆਉਂਦੇ ਨੇ। ਤੁਸੀਂ ਹੁਣ ਇਹਨਾਂ ਨੂੰ 3 ਨੰਬਰ ਵਾਲਾ ਬਟਨ 11 ਤਰੀਕ ਨੂੰ ਦਬਾ ਕੇ ਕਾਮਯਾਬ ਬਣਾਉਣਾ ਹੈ। ਇਹ ਕਾਮਯਾਬੀ ਆਮ ਆਦਮੀ ਪਾਰਟੀ ਦੀ ਕਾਮਯਾਬੀ ਇਕੱਲੀ ਨਹੀਂ ਗਿਣੀ ਜਾਏਗੀ, ਇਹ ਤੁਹਾਡੀ ਸਾਰੇ ਹਲਕਾ ਵਾਸੀਆਂ ਦੀ ਕਾਮਯਾਬੀ ਗਿਣੇਗੀ, ਜਿਹਦੇ ਨਾਲ ਤੁਹਾਡੇ ਭਾਗ ਹੋਰ ਜਾਗਣਗੇ। ਇਹਨਾਂ ਨੂੰ ਨਾ ਮਾਨ ਸਾਹਿਬ ਨੇ ਕੋਈ ਨਾ ਕਰਨੀ ਆ, ਨਾ ਕੇਜਰੀਵਾਲ ਸਾਹਿਬ ਨੇ ਕੋਈ ਨਾ ਕਰਨੀ ਆ, ਬਲਕਿ ਅੱਗੇ ਵੱਧ ਕੇ ਇਹਨਾਂ ਨੇ ਕੰਮ ਕਹਿਣੇ ਆ ਔਰ ਇਹਨਾਂ ਦੀ ਚੁਟਕੀ ਨਾਲ ਕੰਮ ਹੋਣੇ ਆ। ਕਿਉਂ ਕਿ ਇਹਨਾਂ ਦਾ ਵਜੂਦ ਤੁਹਾਡੇ ਵਿੱਚ ਖੜਾ ਹੈ। ਤੁਸੀਂ ਜਾਣਦੇ ਹੋ ਇਹਨਾਂ ਨੂੰ ਕਿ ਇਹਨਾਂ ਨੂੰ ਕੰਮ ਲੈਣੇ ਆਉਂਦੇ ਆ, ਪਿਆਰ ਮੁਹੱਬਤ ਨਾਲ ਕੰਮ ਲੈਣੇ ਆਉਂਦੇ ਆ। ਸਰਕਾਰ ਇਹਨਾਂ ਦੇ ਨਾਲ ਹੋਵੇਗੀ ਤੇ ਇਹ ਤੁਹਾਨੂੰ ਕਿਸੇ ਵੀ ਗੱਲੋਂ ਘਾਟ ਨਹੀਂ ਆਉਣ ਦੇਣਗੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ, ਬੜੀ ਦੇਰ ਦੇ ਉਡੀਕ ਕਰ ਰਹੇ ਹੋ, ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰਾਂ ਨੂੰ ਬੇਨਤੀ ਹੈ ਕਿ CM ਸਾਹਿਬ ਆ ਗਏ ਆ। ਆ ਵੀਰੋ, ਆ ਕੁਰਸੀਆਂ ਜਿਹੜੀਆਂ ਇਹਨਾਂ ਤੇ ਆ ਕੇ ਹੁਣ ਬਹਿ ਜਾਓ, ਪਿੱਛੇ ਨਾ ਖਲੋਇਓ, ਇੱਥੇ ਆ ਕੇ ਬਹਿ ਜਾਓ। ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ, ਉਹ ਆ ਕੇ ਤੁਹਾਡੇ ਵਿਚਾਰ ਸਾਂਝੇ ਕਰਨ। ਵੀਰੋ, ਆ ਕੁਰਸੀਆਂ ਤੇ ਬਹਿ ਜਾਓ। ਸਾਹਿਬ ਆ ਉਹਨਾਂ ਦੇ ਆਉਂਦੇ ਫੁੱਲਾਂ ਦੇ 10 ਮਿੰਟ ਚ ਫ੍ਰੀ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵਿੱਚ ਪਹੁੰਚ ਚੁੱਕੇ।
ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ
ਦੇ ਵਿੱਚ ਪਹੁੰਚ ਚੁੱਕੇ ਨੇ।
ਪਾਰਟੀ, ਆਮ ਆਦਮੀ ਪਾਰਟੀ, ਆਦਮੀ।
ਬਹੁਤ ਹੀ ਮੇਰੇ ਸਾਹਮਣੇ ਬੈਠੇ ਮੇਰੇ ਵੀਰੋ, ਭਰਾਵੋ, ਨੌਜਵਾਨੋ, ਬਹੁਤ ਵੱਡੀ ਗਿਣਤੀ ਸਾਡੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਜਿੱਦਣ ਇਹਨਾਂ ਨੇ ਮੇਰਾ ਇਕੱਠ ਕੀਤਾ ਸੀ ਤੇ 27 ਦੇ ਵਿੱਚ ਤੁਹਾਡੀ ਸਰਕਾਰ ਬਣ ਜਾਣੀ ਜੇ, ਮੈਂ ਅੱਜ ਮੇਰੇ ਤੋਂ ਲਿਖਾ ਲਓ ਅੱਜ ਤੁਸੀਂ ਸਾਰੇ। ਸੋ ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਤਗੜੇ ਹੋ ਕੇ ਚੰਗਾ ਰਿਜ਼ਲਟ ਦੇ ਦਈਏ ਗੰਡੀਵਿੰਡ ਵਾਲਿਓ, ਤਾਂ ਕਿ ਪਿੰਡ ਵੀ ਬੜਾ ਵੱਡਾ, 4000 ਵੋਟ ਆ, ਤੇ ਫਰਕ ਵੀ ਜੇ 8-10 ਪਿੰਡਾਂ ਦਾ ਫਰਕ ਕੱਲੇ ਪਿੰਡ ਚੋਂ ਨਿਕਲ ਸਕਦਾ ਹੈ, ਮੈਨੂੰ ਪਤਾ ਹੈ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ, ਇਸ ਵੇਲੇ ਸਾਡੀਆਂ ਮਾਵਾਂ ਦਾ, ਜਿਹੜੇ ਇੰਨੀ ਦੇਰ ਰਾਤ ਤੱਕ ਬੈਠੀਆਂ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਜੈਕਾਰਾ ਬੋਲਣਾ ਤੇ CM ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਸਾਰੇ ਇਲਾਕੇ ਨੇ, ਸਾਰੇ ਗੰਡੀਵਿੰਡ ਦੇ 4000 ਵੋਟ ਆ। ਬੋਲੇ ਸੋ ਨਿਹਾਲ। ਉਹ ਮਗਰੋਂ ਆਵਾਜ਼ ਘੱਟ ਆਈ ਆ। ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ। ਵਾਹਿਗੁਰੂ ਜੀ।
ਮਸ਼ਹੂਰ ਪਿੰਡ ਹੈ ਗੰਡੀਵਿੰਡ ਔਰ ਇਲਾਕੇ ਦਾ ਉਹ ਪਿੰਡ ਹੈ ਜਿਹੜਾ ਝੰਡੀ ਫੜਦਾ ਹੈ, ਜਿਹੜਾ ਫੈਸਲਾ ਕਰਦਾ ਹੈ। 4000 ਵੋਟ ਹੈ। ਇੱਕ ਪਿੰਡ ਜਿਹੜਾ 4000 ਵੋਟ ਦਾ ਹੋਵੇ ਤਾਂ ਉਹ ਇਲਾਕੇ ਦਾ, ਹਲਕੇ ਦਾ ਸਾਰਾ ਫੈਸਲਾ ਪਲਟ ਕੇ ਰੱਖ ਦਿੰਦਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਕੋਈ ਲੜਾਈਆਂ ਦੀ ਜਾਂ ਕੋਈ ਇੱਕ ਦੂਜੇ ਨੂੰ ਨਿੰਦਣ ਦੀ ਜਾਂ ਉਦਾਂ ਦੀਆਂ ਗੱਲਾਂ ਨਹੀਂ ਕਰਨ ਆਇਆ। ਮੈਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਜਿਹੜੀਆਂ ਤੁਹਾਡੇ ਚੁੱਲ੍ਹਿਆਂ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਖੇਤਾਂ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਬਿਜਲੀ ਦੇ ਬੱਲਬਾਂ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਬੱਚਿਆਂ ਦੀ ਪੜ੍ਹਾਈ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਬਜ਼ੁਰਗਾਂ ਦੀ ਦਵਾਈ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਨੌਜਵਾਨਾਂ ਦੇ ਰੋਜ਼ਗਾਰ ਨਾਲ ਸੰਬੰਧਿਤ ਨੇ, ਜਿਹੜੀਆਂ ਦੁਕਾਨਦਾਰਾਂ ਦੇ ਵਪਾਰ ਨਾਲ ਸੰਬੰਧਿਤ ਨੇ। ਉਹ ਗੱਲਾਂ ਕਰਨ ਮੈਂ ਤੁਹਾਡੇ ਨਾਲ ਆਇਆ। ਜਿਹੜੀਆਂ ਤੁਹਾਡੇ ਖੇਤਾਂ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਮਜ਼ਦੂਰੀਆਂ, ਦਿਹਾੜੀਆਂ ਤੇ ਮਜ਼ਦੂਰੀਆਂ ਨਾਲ ਸੰਬੰਧਿਤ ਨੇ ਤੇ ਜਿਹੜੀਆਂ ਸਬਰ ਸਬੂਰੀਆਂ ਨਾਲ ਸੰਬੰਧਿਤ ਨੇ। ਬਹੁਤ ਸਿਆਣੇ ਲੋਕ ਮੇਰੇ ਸਾਹਮਣੇ ਬੈਠੇ ਆ, ਬੜੇ ਨੇਰੀਆਂ ਝੱਖੜ ਜਿਨ੍ਹਾਂ ਨੇ ਦੇਖੇ ਹੋਣਗੇ ਇਸ ਇਲਾਕੇ 'ਚ, ਬੜੇ ਮਾੜੇ ਚੰਗੇ ਟਾਈਮ ਦੇਖੇ ਹੋਣਗੇ, ਉਦੋਂ ਦੇ ਅਰਦਾਸਾਂ ਕਰਦੇ ਹੋਣਗੇ ਕਿ ਹੇ ਵਾਹਿਗੁਰੂ, ਕੋਈ ਚੰਗੇ ਦਿਨ ਇਸ ਇਲਾਕੇ ਤੇ ਵੀ ਲੈ ਕੇ ਆ, ਕਰ ਮਿਹਰ, ਰੱਖ ਮਿਹਰ ਭਰਿਆ ਹੱਥ ਇਸ ਇਲਾਕੇ ਤੇ, ਸਾਡੇ ਪੰਜਾਬ ਤੇ, ਸਾਡੇ ਪਰਿਵਾਰ ਤੇ, ਕਿ ਇੱਧਰ ਵੀ ਕੋਈ ਸੁੱਖ ਸੁਨੇਹੇ ਆਉਣ, ਠੰਡੀਆਂ ਹਵਾਵਾਂ ਦੇ ਬੁੱਲੇ ਆਉਣ। ਨਹੀਂ ਤਾਂ ਅਕਾਲੀਆਂ ਕਾਂਗਰਸੀਆਂ ਨੇ ਪਰਚੇ ਪਾ ਪਾ ਕੇ, ਲੋਕਾਂ ਨੂੰ ਡਰਾ ਡਰਾ ਕੇ ਹੋਰ ਹੀ ਤਰ੍ਹਾਂ ਦਾ ਮਾਹੌਲ ਬਣਾਤਾ। ਲੋਕ ਸਕੂਲਾਂ ਨੂੰ ਭੁੱਲ ਹੀ ਗਏ, ਲੋਕ ਅਸੂਲਾਂ ਨੂੰ ਭੁੱਲ ਹੀ ਗਏ, ਲੋਕ ਨੌਕਰੀਆਂ ਜਾਂ ਤਰੱਕੀਆਂ ਦੇ ਰਾਹ ਹੀ ਭੁੱਲ ਗਏ, ਉਹਨਾਂ ਨੂੰ ਕਿਸੇ ਹੋਰ ਪਾਸੇ ਲਾ ਲਿਆ, ਪਰਚਿਆਂ ਪੁਰਚਿਆਂ ਵਾਲੇ ਚ ਬਚਨ ਬਚਾਉਣ ਦੇ ਚੱਕਰਾਂ 'ਚ ਹੀ ਪੈ ਗਏ। ਅਕਾਲੀ ਆ ਗਏ ਤਾਂ ਕਾਂਗਰਸੀ ਅੰਦਰ, ਕਾਂਗਰਸੀ ਆ ਗਏ ਤਾਂ ਅਕਾਲੀ ਅੰਦਰ, ਬਸ ਆਹ ਚੱਲਿਆ। ਸੋ ਵੀਰੋ, ਇਸ ਅੰਦਰ ਬਾਹਰ ਦੀ ਰਾਜਨੀਤੀ ਚੋਂ ਨਿਕਲੀਏ ਬਾਹਰ। ਹੁਣ ਪੜ੍ਹਾਈ ਦੀ ਗੱਲ ਕਰੀਏ, ਜਵਾਕਾਂ ਨੂੰ ਪੜ੍ਹਾਈਏ, ਉਹਨਾਂ ਨੂੰ ਨੌਕਰੀਆਂ ਤੇ ਲਾਈਏ, ਖੇਡਾਂ ਦੇ ਸਟੇਡੀਅਮ ਬਣਾਈਏ, ਸੜਕਾਂ ਬਣਾਈਏ, ਬਿਜਲੀ ਦਾ ਪ੍ਰਬੰਧ ਕਰੀਏ, ਟੋਬੇ ਛੱਪੜਾਂ ਚੋਂ ਗੰਦ ਕੱਢੀਏ। ਇਹ ਟਾਈਮ ਆ ਗਿਆ ਹੁਣ। ਆਉਣ ਵਾਲੀ 11 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਹੈ ਝਾੜੂ ਵਾਲਾ। ਤੁਸੀਂ ਇਹ ਦੇਖ ਲਿਓ, ਜੇ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊ, ਦੋ ਧੜੇ ਬਣਾ ਦੇਣਗੇ, ਦੋਨਾਂ ਨੂੰ ਲੜਾਉਣਗੇ। ਜੇ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊ, ਜੇ 3 ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ ਪੜ੍ਹਾਈ ਆਊ। ਇਹ ਫਰਕ ਹੈ ਬਸ, ਇਹ ਦੇਖ ਲਿਓ। ਸੋ ਇਸ ਕਰਕੇ ਹੁਣ ਫੈਸਲਾ ਆਪਣੇ ਹੱਥ ਹੈ। ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ, ਮੈਂ ਮੀਆਂਪੁਰ ਵੀ ਅੱਜ ਗਿਆ, ਮੈਂ ਪਲਾਸੌਰ ਤੋਂ ਆ ਰਿਹਾ, ਮੈਂ ਛੀਨਾ ਬਿਧੀ ਚੰਦ ਵੀ ਗਿਆ, ਮੈਂ ਕਲਸ ਪਿੰਡ ਗਿਆ, ਗੱਗੋ ਬੂਹੇ ਗਿਆ, ਮੈਂ ਨੌਸ਼ਹਿਰਾ ਢਾਲਾ ਗਿਆ, ਚੀਮਾ ਖੁਰਦ, ਚੀਮਾ ਕਲਾਂ, ਰਸੂਲਪੁਰ, ਸਾਰੇ ਪਿੰਡਾਂ 'ਚ ਗਿਆ। ਲੈ ਕਰ ਸ਼ਰਤ ਲਾ ਲਓ, ਸੁਖਬੀਰ ਬਾਦਲ ਤੋਂ ਅੱਧੇ ਪਿੰਡ ਦਾ ਨਾਂ ਲੈ ਕੇ ਦਿਖਾ ਦੇ, ਅੱਧੇ ਪਿੰਡਾਂ ਦੇ ਨਾਂ ਉਹਨੂੰ ਪਤਾ ਹੀ ਨਹੀਂ ਕੁਝ। ਡੈਂਡੀ ਵਿੰਡ, ਗੈਂਡੀ ਵਿੰਡ ਐਦਾਂ ਬੋਲਦੇ ਨੇ ਉਹ ਅੰਗਰੇਜ਼ੀ 'ਚ, ਹੋਰ ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਕਦੇ ਪੜ੍ਹੇ ਹੀ ਨਹੀਂ, ਕਦੇ ਪੰਜਾਬੀ ਪੜ੍ਹੀ ਹੀ ਨਹੀਂ ਉਹਨਾਂ ਨੇ। ਉਹ ਜਦੋਂ ਲਹਿਰੇ ਗਾਗੇ ਇਲੈਕਸ਼ਨ ਲੜ ਰਿਹਾ ਸੀ ਮੈਂ 2012 ਚ, ਲਹਿਰਾ ਗਾਗਾ ਜਮਾ ਹਰਿਆਣੇ ਦੇ ਬਾਰਡਰ ਤੇ ਪੈਂਦਾ ਹੈ। ਰਜਿੰਦਰ ਕੌਰ ਭੱਠਲ ਦਾ ਮੁੰਡਾ ਉਹ ਵੀ ਪ੍ਰਚਾਰ ਕਰਦਾ ਸੀ। ਪਤਾ ਤਾਂ ਕਰਦੇ ਨਹੀਂ ਨਾ ਇਹਨਾਂ ਦੇ ਸਲਾਹਕਾਰ ਦੱਸਣ ਕੋਈ। ਕਿਸੇ ਪਿੰਡ ਚਲਾ ਗਿਆ, ਕਹਿੰਦਾ ਜੀ ਮੇਰੀ ਮੰਮੀ ਨੂੰ ਵੋਟਾਂ ਪਾਇਓ।
ਉਹ ਕਹਿੰਦੇ ਜੀ ਕਿਹਨੂੰ? ਕਹਿੰਦੇ ਰਜਿੰਦਰ ਕੌਰ ਭੱਠਲ ਨੂੰ ਪੰਜੇ ਤੇ ਮੋਹਰਾਂ ਲਾਇਓ। ਉਹ ਕਹਿੰਦੇ ਅਸੀਂ ਤਾਂ ਹਰਿਆਣੇ 'ਚ ਪੈਂਦੇ ਹਾਂ। ਲੈ ਦੱਸੋ। ਉੱਥੋਂ ਮੁੜ ਕੇ ਆਇਆ ਫਿਰ ਕਹਿੰਦਾ ਅੱਛਾ ਗਲਤੀ ਹੋ ਗਈ ਜੀ, ਰਿਸ਼ਤੇਦਾਰਾਂ ਨੂੰ ਕਹਿ ਦਿਓ, ਕਹਿੰਦੇ ਕੋਈ ਰਿਸ਼ਤਾ ਨਹੀਂ ਭਾਈ। ਆ ਇਹਨਾਂ ਦੇ ਹਾਲ ਭਮੱਤਰੇ ਫਿਰਦੇ ਆ, ਚੌਂਦੀਆਂ ਲੱਗੀਆਂ ਹੋਈਆਂ ਇਹਨਾਂ ਨੂੰ, ਕਦੇ ਕੁਝ ਬੋਲ ਦਿੰਦੇ, ਕਦੇ ਕੁਝ ਬੋਲ ਦਿੰਦੇ ਆ। ਉਹ ਰਾਜਾ ਵੜਿੰਗ ਦੇਖ ਲਓ ਕਿਹੋ ਜਿਹੇ ਬਿਆਨ ਦਿੰਦਾ, ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ। ਉਹ ਗਰੀਬਾਂ ਨੂੰ ਬੋਲੀ ਜਾਂਦਾ। ਮੈਂ ਤਾਂ ਉਹ ਬੋਲ ਵੀ ਨਹੀਂ ਸਕਦਾ ਜਿਹੜਾ ਉਹ ਬੋਲ ਬੋਲ ਪਿਆ, ਰਿਪੀਟ ਕਾਹਨੂੰ ਕਰਨਾ ਹੈ? ਫਿਰ ਮਾਫੀਆਂ ਮੰਗੀ ਜਾਂਦਾ ਹੈ ਵੀ ਇਹੋ ਜਿਹਾ ਬੋਲੋ ਹੀ ਨਾ ਜਿਹਦੇ ਨਾਲ ਮਾਫੀ ਮੰਗਣੀ ਪਵੇ, ਪਹਿਲੀ ਤੋਲ ਮੋਲ ਕੇ ਬੋਲੋ, ਮਾਫੀਆਂ ਮੰਗੀ ਜਾਂਦੇ ਹੋ। ਐਂ ਉਹ ਸੁਖਬੀਰ ਬਾਦਲ, ਉਹਨੂੰ ਨਹੀਂ ਪਤਾ ਲੱਗਦਾ ਕੀ ਬੋਲ ਗਏ। ਉਹ ਤਿੰਨ ਚਾਰ ਵਾਰੀ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਸੀ ਉਹਦੇ ਪਿਤਾ ਜੀ, ਉਹਨਾਂ ਨੂੰ ਤਿੰਨ ਚਾਰ ਵਾਰੀ ਸਟੇਜ ਤੇ ਬੈਠੇ ਨੂੰ ਕਹਿ ਗਿਆ, ਕਹਿੰਦਾ ਸਟੇਜ ਤੇ ਬੈਠੇ ਮੇਰੇ ਪਿਤਾ ਸਮਾਨ ਜਦੋਂ ਬਾਬਾ ਨਾਨਕ ਜੀ ਨੇ 13 13 ਤੋਲਤੀਆਂ ਸੀ, 13 13 ਤੇ ਅੜ ਗਿਆ ਸੀ ਕੰਮ, 13 13 ਚੱਕ ਲੈ 13, ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਬਾਦਲ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ, ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਸਮੋਸਿਆਂ ਵਾਲੀ ਰੇਹੜੀ ਵੀ ਮੇਰੀ, ਕੁਲਚੇ ਛੋਲਿਆਂ ਵਾਲੀ ਰੇਹੜੀ ਵੀ ਮੇਰੀ, ਸਭ ਕੁਝ ਮੇਰਾ। ਇਹ ਤਾਂ ਤੋਲਦੇ ਨੇ ਜੀ। ਕੀ ਇਹਨਾਂ ਤੋਂ ਉਮੀਦ ਕਰ ਲੋਗੇ? ਚਿੱਟਾ ਇਹਨਾਂ ਨੇ ਘਰ ਘਰ ਲਿਆਂਦਾ, ਟੀਕੇ ਲਾ ਲਾ ਕੇ ਸਾਡੇ ਨੌਜਵਾਨਾਂ ਦੀਆਂ ਨਸਾਂ ਬੰਨ੍ਹਤੀ ਇਹਨਾਂ ਨੇ, ਸੱਥਰ ਵਿਛ ਗਏ ਘਰਾਂ 'ਚ। ਇਹਨਾਂ ਨੂੰ ਫੇਰ ਵੀ ਸ਼ਰਮ ਆਉਂਦੀ, ਫੇਰ ਫਿਰਦੇ ਗਲੀਆਂ 'ਚ ਯਾਰ ਸਾਨੂੰ ਵੋਟਾਂ ਪਾਓ ਕਹਿੰਦੇ। ਕਿਹੜੇ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਉਂਦੇ, ਮੈਨੂੰ ਸਮਝ ਨਹੀਂ ਆਉਂਦੀ। ਸੋ ਵੀਰੋ ਇਹਨਾਂ ਤੋਂ ਬਚੋ। ਮੈਂ ਤੁਹਾਡੇ ਵਰਗਾ ਹੀ ਹਾਂ, ਮੈਂ ਆਮ ਪਿੰਡਾਂ 'ਚੋਂ ਨਿਕਲਿਆ ਹੋਇਆ, ਮੈਨੂੰ ਤਾਂ ਸਾਰੀਆਂ ਪਿੰਡਾਂ ਦੀਆਂ ਸਮੱਸਿਆਵਾਂ ਪਤਾ ਹੈ। ਖੇਤੀ ਕਰਦੇ ਪਰਿਵਾਰਾਂ 'ਚੋਂ ਆਏ ਆ, ਰਾਤ ਨੂੰ 2:30 ਵਜੇ ਉੱਠ ਕੇ ਪਾਣੀ ਲਾਉਣ ਵੀ ਜਾਂਦੇ ਰਹੇ ਆ, ਕੱਸੀ ਦੀ ਵਾਰੀ ਜਾਂ ਮੋਟਰ ਦੀ ਵਾਰੀ।
ਕੋਈ ਕੰਮ ਨਹੀਂ ਇਹੋ ਜਿਹਾ ਜਿਹੜਾ ਨਾ ਕੀਤਾ ਹੋਵੇ। ਪੱਠੇ ਕੁਤਰੇ ਹੋਏ ਆ, ਮਾਂ ਨਾਲ ਲੱਗੀ ਹੁੰਦੀ ਸੀ ਮਸ਼ੀਨ ਨਾਲ ਪੱਠੇ ਕੁਤਰਨੇ, ਫੇਰ ਪਤਾ ਲੱਗਦਾ ਨਾ। ਇਹਨਾਂ ਨੂੰ ਕੀ ਪਤਾ ਪੱਠੇ ਕੁਤਰਨੇ ਕੀ ਹੁੰਦਾ। ਇਹਨੂੰ ਪੁੱਛ ਲਿਓ ਪੱਠੇ ਕੀ ਹੁੰਦੇ ਨੇ। ਸੁਖਬੀਰ ਬਾਦਲ ਨੂੰ ਪਤਾ ਨਹੀਂ ਹੋਣਾ ਇਹ, ਕਿਉਂਕਿ ਅੰਗਰੇਜ਼ੀ ਚ ਪੜ੍ਹੇ ਨੇ ਨਾ, ਪੰਜਾਬੀ ਚ ਪਤਾ ਹੀ ਨਹੀਂ। ਉਹ ਪਹਿਲਾਂ ਉਹ ਕਹੀ ਜਾਂਦੀ ਹਰਸਿਮਰਤ ਕੌਰ, ਇਹ ਚੋਨਾ ਨਹੀਂ ਸੰਭਾਲ ਸਕੇ, ਹੁਣ ਝੋਨਾ ਨਹੀਂ ਸੰਭਾਲ ਸਕੇ। ਮੈਂ ਕਿਹਾ ਇਹ ਕੀ ਕਹਿੰਦੀ ਹੈ? ਕਹਿੰਦੀ ਜੀ ਪਹਿਲੀ ਚ ਚੋਣਾ ਕਹਿੰਦੀ ਹੈ, ਦੂਜੇ ਚ ਝੋਨਾ ਕਹਿੰਦੀ ਹੈ। ਅੱਛਾ, ਮੈਂ ਕਿਹਾ ਉਹਨੂੰ ਵੀ ਚੋਨਾ, ਉਹਨੂੰ ਵੀ ਚੋਨਾ। ਇਹ ਐਵੇਂ ਨੰਨੀਆਂ ਛਾਵਾਂ ਨੇ, ਹੈ ਧੁੱਪ ਹੀ ਹੈ ਇਹ। ਟੈਲੀਵਿਜ਼ਨ ਤੇ ਨੰਨੀ ਛਾਂ, ਆਪਦੇ ਟੀਵੀ, ਉਹ ਪੀਟੀਸੀ ਚੈਨਲ ਵਾਲੇ ਦਿਨ ਰਾਤ ਬਾਦਲ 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 ਬਾਦਲ, ਵੱਡਾ ਬਾਦਲ, ਛੋਟਾ ਬਾਦਲ, ਬੀਬਾ ਬਾਦਲ, ਫੇਰ ਫੇਰ ਵੱਡਾ ਬਾਦਲ, ਫੇਰ ਫੇਰ ਛੋਟਾ ਬਾਦਲ, ਫੇਰ ਫੇਰ ਬੀਬਾ ਬਾਦਲ। ਇਹ ਸਨ ਹੁਣ ਤੱਕ ਦੇ ਬਾਦਲ, ਬਾਕੀ ਬਾਦਲ ਲੈ ਕੇ ਫੇਰ ਹਾਜ਼ਰ ਹੁੰਦੇ ਆ। ਉਹ ਤੱਕ ਲਈ ਬਾਦਲ ਬਾਦਲ, ਸਤਿ ਸ੍ਰੀ ਅਕਾਲ ਵੀ ਬਾਦਲ ਬਾਦਲ ਸੀ ਉਹਨਾਂ ਦਾ। ਭਗਵੰਤ ਮਾਨ ਨੂੰ ਗਾਲਾਂ, ਸਰਕਾਰ ਨੂੰ ਗਾਲਾਂ। ਐ ਤੁਸੀਂ ਲੋਕਾਂ ਨਾਲ ਫਿਰ ਜਿੱਤ ਜਾਓਗੇ? ਪੀਟੀਸੀ ਚੈਨਲ ਤਾਂ ਪਹਿਲਾਂ ਵੀ ਸੀ, ਫਿਰ ਪੀਟੀਸੀ ਚੈਨਲ ਤਾਂ 2022 ਚ ਵੀ ਸੀ, ਬਥੇਰਾ ਤੁਸੀਂ ਕੀਤਾ। ਪੀਟੀਸੀ ਚੈਨਲ ਤੇ ਦਰਬਾਰ ਸਾਹਿਬ ਤੋਂ ਗੁਰਬਾਣੀ ਆਉਂਦੀ ਹੈ ਲਾਈਵ, ਉਹ ਵੀ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ। ਅਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਰਾਜਪਾਲ ਨੂੰ ਭੇਜਿਆ ਹੋਇਆ ਕਿ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ, ਪ੍ਰਸਾਰ ਕਰਨਾ ਹੈ, ਸਾਰੇ ਚੈਨਲਾਂ ਨੂੰ ਫ੍ਰੀ ਕਰ ਦਿਓ। ਇੱਕ ਚੈਨਲ ਨੂੰ ਕਿਉਂ ਦਿੰਦੇ ਹੋ ਬਈ ਤੁਸੀਂ? ਇਹਨਾਂ ਦੇ ਚੈਨਲ ਨੂੰ ਕਿਉਂ ਮਿਲਦੀ ਹੈ ਉਹ? ਸਾਰੇ ਚੈਨਲਾਂ ਨੂੰ ਫ੍ਰੀ ਕਰ ਦਿਓ, ਚਾਹੇ ਅੰਗਰੇਜ਼ੀ ਵਾਲੇ ਚੈਨਲ, ਚਾਹੇ ਹਿੰਦੀ ਵਾਲੇ ਚੈਨਲ, ਉਹ ਸਾਰੇ ਚੈਨਲ ਚਲਾਉਣ, ਪੂਰੀ ਦੁਨੀਆ 'ਚ ਗੁਰਬਾਣੀ ਦਾ ਪ੍ਰਚਾਰ ਹੋਵੇ। ਪੂਰੀ ਦੁਨੀਆ, ਜਿਹੜੇ ਬੰਦਿਆਂ ਨੇ ਕਦੇ ਨਹੀਂ ਵੀ ਸੁਣਿਆ ਪੀਟੀਸੀ, ਉਹ ਵੀ ਕੋਈ ਹੋਰ ਚੈਨਲਾਂ ਤੇ ਸੁਣ ਲੈਣ, ਦੇਖ ਲੈਣ। ਉਹਦੇ ਵਾਸਤੇ ਪੂਰਾ ਅਸੀਂ ਬਣਾ ਕੇ ਦਿੱਤਾ ਵੀ ਅੱਧਾ ਘੰਟਾ ਪਹਿਲਾਂ, ਅੱਧਾ ਘੰਟਾ ਬਾਅਦ ਚ ਕੋਈ ਮਸ਼ਹੂਰੀ ਨਹੀਂ ਆਊਗੀ, ਤਾਂ ਕਿ ਕੋਈ ਗੁਰਬਾਣੀ ਨੂੰ ਕਮਰਸ਼ੀਅਲ ਨਾ ਬਣਾ ਸਕੇ। ਰਾਜਪਾਲ ਕੋਲੇ ਬਿੱਲ ਪਿਆ, ਪਾਸ ਕੀਤਾ ਹੋਇਆ, ਰਾਜਪਾਲ ਦਸਤਖਤ ਕਰ ਦੂਗਾ, ਉਦਾਂ ਹੀ ਹੋ ਜੂ ਇਹ ਕੰਮ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਗੰਡੀਵਿੰਡ ਵਾਲਿਓ, ਸਾਰੇ ਰਿਸ਼ਤੇਦਾਰੀਆਂ 'ਚ ਦੱਸ ਦਿਓ, ਉਹ ਜ਼ਰੂਰ ਸਰਵਣ ਕਰਿਆ ਕਰੋ। ਉਹ ਸੱਚਖੰਡ ਦੀ ਬਾਣੀ ਹੈ, ਸੱਚ ਹੈ। ਉਹ ਦਰਬਾਰ ਸਾਹਿਬ ਤੋਂ ਲਾਈਵ ਆਉਂਦੀ ਹੈ ਸਵੇਰੇ ਤੇ ਸ਼ਾਮ। ਉਹ ਸੁਣ ਕੇ ਜਦੋਂ ਲਾਈਵ ਟੈਲੀਕਾਸਟ ਬੰਦ ਹੋ ਜੇ, ਉਦੋਂ ਬਾਅਦ ਟੈਲੀਵਿਜ਼ਨ ਬੰਦ ਕਰ ਦਿਆ ਕਰੋ ਜਾਂ ਪੀਟੀਸੀ ਚੈਨਲ ਬਦਲ ਦਿਆ ਕਰੋ, ਕਿਉਂਕਿ ਉਦੋਂ ਬਾਅਦ ਝੂਠ ਚੱਲਦਾ ਫਿਰ। ਉਦੋਂ ਬਾਅਦ ਖਬਰਾਂ ਸ਼ੁਰੂ ਹੋ ਜਾਂਦੀਆਂ ਨੇ, ਖਬਰਾਂ ਸਾਰੀਆਂ ਝੂਠੀਆਂ।
ਉਹਦੇ ਬਾਅਦ ਝੂਠ ਚੱਲਦਾ ਹੈ। ਮੈਨੂੰ ਤਾਂ ਕਿਸੇ ਨੇ ਇਹ ਗੱਲ ਵੀ ਕਹੀ ਹੈ, ਕਹਿੰਦੇ ਵੀ ਜਿਹੜੇ ਘਰ 'ਚ ਗੁਰਬਾਣੀ ਤੋਂ ਬਾਅਦ ਵੀ ਪੀਟੀਸੀ ਚੱਲਦਾ, ਉੱਥੇ ਗੁਰਬਾਣੀ ਬਰਕਤ ਨਹੀਂ ਪਾਉਂਦੀ। ਸੋ ਇਸ ਕਰਕੇ ਪਹਿਲਾਂ ਹੀ ਬੰਦ ਕਰ ਦਿਆ ਕਰੋ ਵੀ ਹੁਣ ਖਬਰਾਂ ਆਉਣਗੀਆਂ, ਬੰਦ ਕਰੋ ਉਹਨਾਂ ਨੂੰ। ਸੋ ਵੀਰੋ, ਇਹ ਤਾਂ ਇਹਨਾਂ ਦਾ ਹਾਲ ਹੈ। ਲੋਕਾਂ ਦੇ ਕੰਨਾਂ 'ਚ ਆਹ ਉਹ ਚੀਜ਼ ਪਾਉਣੀ ਆ ਵੀ ਜਿਹੜੀ ਕੁਝ ਹੈ ਹੀ ਨਹੀਂ, ਮੌਜੂਦ ਹੀ ਨਹੀਂ। ਜਦੋਂ ਲੋਕਾਂ ਨੂੰ ਸਾਰਾ ਕੁਝ ਪਤਾ ਤਾਂ ਹੈਗਾ ਪਹਿਲਾਂ ਹੀ, ਪਬਲਿਕ ਆ ਸਾਰਾ ਕੁਝ ਜਾਣਦੀ ਹੈ ਵੀ ਕਿਹਨੇ ਬੇਅਦਬੀਆਂ ਕਰਾਈਆਂ ਨੇ, ਕਿਹਨੇ ਧਰਮ ਨੂੰ ਵਰਤਿਆ, ਕਿਹਨੇ ਸਾਡੇ ਗੁਰਧਾਮਾਂ ਤੇ ਟੈਂਕ ਚੜਾਏ ਨੇ, ਸਾਰਾ ਜਾਣਦੇ ਲੋਕ। ਕੀ ਦੱਸਣ ਦੀ ਲੋੜ ਹੈ ਹੁਣ? ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਪਣੇ ਕੰਮ ਕਰੀਏ, ਆਪਾਂ ਤਰੱਕੀ ਦੇ ਰਾਹਾਂ ਤੇ ਤੁਰੇ ਹੋਏ ਹਾਂ, ਹੋਰ ਤਰੱਕੀ ਕਰੀਏ। ਦੇਖੋ, ਬਿਜਲੀ ਦਾ ਬੱਤੀ ਜਿਹੜੀ ਹੈ 90% ਘਰਾਂ ਨੂੰ ਮੁਫਤ ਆਉਂਦੀ ਹੈ ਨਾ, ਆਉਂਦੀ ਹੈ ਨਾ, ਬਿੱਲ ਤਾਂ ਨਹੀਂ ਆਉਂਦਾ ਨਾ? 600 ਯੂਨਿਟ ਤੱਕ ਫ੍ਰੀ ਹੈ ਹਰੇਕ ਨੂੰ, ਨਾਲੇ ਜਨਰਲ ਨੂੰ ਵੀ, ਐਸਸੀ ਨੂੰ, ਬੀਸੀ ਨੂੰ, ਸਾਰਿਆਂ ਨੂੰ। ਤੇ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ, ਮੈਂ ਜਾਂਦਾ ਰਿਹਾ ਖੇਤ ਰਾਤ ਨੂੰ, ਕਦੇ ਸੱਪ ਮੂਹਰ ਦੀ ਲੰਘ ਗਿਆ, ਕਦੇ ਸੱਪ ਮਗਰੋਂ ਦੀ ਲੰਘ ਗਿਆ, ਕਦੇ ਸੱਪ ਦੇ ਉੱਤੋਂ ਦੀ ਲੰਘ ਗਏ, ਕਦੇ ਸੱਪ ਆਪਣੇ ਉੱਤੋਂ ਦੀ ਲੰਘ ਗਿਆ। ਐ ਬਚ ਬੁਚ ਕੇ ਆਇਆ, ਕਸਰ ਕੋਈ ਰਹੀ ਨਹੀਂ ਸੀ। ਮੈਂ ਉਦੋਂ ਸੋਚਦਾ ਹੁੰਦਾ ਸੀ, ਯਾਰ ਸਾਰੀ ਦੁਨੀਆ ਦੇ ਦਫ਼ਤਰ 9 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਲੱਗਦੇ ਨੇ, ਇਹ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਨੂੰ 1:30 ਵਜੇ ਖੁੱਲਦਾ ਹੈ? ਦਿਨੇ ਬਿਜਲੀ ਦੇ ਦਿਆ ਕਰਨ। ਫਿਰ ਮੈਂ ਉਦੋਂ ਸੋਚ ਲਿਆ ਸੀ, ਪ੍ਰਮਾਤਮਾ ਵੱਲੋਂ ਕੋਈ ਹੋ ਜਾਂਦੀ ਹੈ ਟਿਊਸ਼ਨ, ਵੀ ਜੇ ਕਿਤੇ ਫੈਸਲਾ ਕਰਨ ਦਾ ਮੌਕਾ ਆ ਗਿਆ ਨਾ, ਸਭ ਤੋਂ ਪਹਿਲਾਂ ਇਹੀ ਕਰੂੰ ਵੀ ਦਿਨੇ ਬਿਜਲੀ ਆਊ। ਸਭ ਤੋਂ ਪਹਿਲਾਂ ਹੁਣ ਸਾਰੇ ਇਹੀ ਫੈਸਲਾ ਕੀਤਾ, ਬਿਜਲੀ ਦਿਨੇ ਦਿਓ। ਕੱਸੀਆਂ ਦਾ, ਨਹਿਰਾਂ ਦਾ ਪਾਣੀ ਵੀ ਆ ਗਿਆ, ਟੇਲਾਂ ਤੱਕ ਪਹੁੰਚਾਤਾ। ਹੁਣ ਤੱਕ 8 ਆਮ ਆਦਮੀ ਕਲੀਨਿਕ 'ਚ ਦਵਾਈਆਂ ਮੁਫਤ ਮਿਲਦੀਆਂ, 40 ਕਿਸਮ ਦੇ ਸਾਰੇ ਟੈਸਟ ਫ੍ਰੀ ਨੇ, ਉਹ ਬਚੂ। ਨੌਕਰੀਆਂ ਜਵਾਕਾਂ ਨੂੰ ਮਿਲਣਗੀਆਂ, ਕਈ ਲੱਖ ਤੇ ਜਾਊਗਾ, ਲੱਖਾਂ ਤੇ ਜਾਊਗਾ ਮਹੀਨੇ ਦਾ। ਨਾਲੇ ਇਹ ਕੀ ਦੇ ਦੇਣਗੇ? 5000 ਰੁਪਏ ਦੇ ਦੇਣਗੇ ਵੋਟ ਦਾ। ਜੇ ਇੱਕ ਵਾਰੀ ਤੁਹਾਨੂੰ 5000 ਰੁਪਏ ਲੈ ਕੇ ਵੋਟ ਪਾਤੀ, ਚਾਰ ਜਾਣੇ ਉਹ 20,000 ਦੇ ਗਏ, ਚਲੋ ਜਿੱਤ ਗਏ ਤਾਂ ਨੌਕਰੀ ਲੈਣੀ ਹੈ ਜਵਾਕ ਨੇ, ਡਿਗਰੀ ਕਰ ਲਈ, ਨੌਕਰੀ ਲੈਣ ਜਾਈਏ। ਜਦੋਂ ਇਹਨਾਂ ਕੋਲ ਜਾਓਗੇ, ਜਿਨ੍ਹਾਂ ਨੂੰ 5000 ਲੈ ਕੇ ਵੋਟ ਪਾਈ ਤੁਸੀਂ, ਜਦੋਂ ਇਹਨਾਂ ਕੋਲ ਜਾਓਗੇ ਉਹ ਕਹਿਣਗੇ ਜੀ 7 ਲੱਖ ਲੱਗੂ। ਤੁਸੀਂ ਕਹੋਗੇ ਜੀ ਤੁਹਾਡੇ ਵਰਕਰ ਆ ਜੀ, ਗੰਡੀਵਿੰਡ ਤੋਂ ਤੁਹਾਨੂੰ ਵੋਟਾਂ ਪਾਈਆਂ ਨੇ। ਉਹ ਕਹਿਣਗੇ ਠੀਕ ਹੈ, ਜਦੋਂ ਤੁਹਾਡਾ ਟਾਈਮ ਸੀ ਤੁਸੀਂ ਆਪਦਾ ਰੇਟ ਲੈ ਲਿਆ 5000 ਰੁਪਏ, ਹੁਣ ਸਾਡਾ ਰੇਟ ਚੱਲੂ 7 ਲੱਖ ਰੁਪਏ। ਕੀ ਕੀ ਜਵਾਬ ਦੇਵੋਗੇ ਉਹਨਾਂ ਨੂੰ? ਮੁੜ ਕੇ ਆਉਂਗੇ ਫਿਰ ਵਾਪਸ, ਹੋਰ ਕੀ ਕਰੋਗੇ ਤੁਸੀਂ? ਤੁਸੀਂ ਐ ਥੋੜੀ ਕਹਿ ਸਕਦੇ ਨਹੀਂ ਜੀ ਅਸੀਂ ਉਸ ਵੇਲੇ ਸੱਚ ਨਾਲ ਖੜੇ ਸੀ, ਇਮਾਨਦਾਰ, ਤੁਹਾਡੇ ਨਾਲ ਵੋਟਾਂ ਪਾਈਆਂ ਸੀ, ਕੋਈ ਲਾਲਚ ਨਹੀਂ ਕੀਤਾ। ਸੋ ਇਸ ਕਰਕੇ ਇਹ ਸਾਨੂੰ ਸ਼ਹੀਦ ਭਗਤ ਸਿੰਘ ਹੋਰਾਂ ਨੇ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰਾਂ ਨੇ, ਰਾਜਗੁਰੂ ਹੋਰਾਂ ਨੇ, ਸੁਖਦੇਵ ਹੋਰਾਂ ਨੇ, ਹਜ਼ਾਰਾਂ ਗਦਰੀ ਬਾਬਿਆਂ ਨੇ ਇਹ ਕੁਰਬਾਨੀਆਂ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਵੀਰੋ, ਆਜ਼ਾਦੀ ਲੈ ਕੇ ਦਿੱਤੀ ਹੈ। ਫਿਰ ਵੋਟਰ ਕਾਰਡ ਬਣਿਆ। ਇਹਨੂੰ ਕਿਤੇ ਚਾਰ ਬੋਤਲਾਂ ਜਾਂ 5 2-4 ਹਜ਼ਾਰ ਰੁਪਈਆ ਜਾਂ ਕੋਈ ਨਸ਼ਾ ਨਸ਼ਾ ਪਿੱਛੇ ਐਵੇਂ ਨਾ ਕਿਸੇ ਨੂੰ ਫੜਾ ਦਿਓ। ਜੇ ਸਾਨੂੰ ਨਹੀਂ ਪਾਉਣੀ ਕੋਈ ਗੱਲ ਨਹੀਂ, ਪਰ ਘੱਟੋ ਘੱਟ ਆਪਦੀ ਮਰਜ਼ੀ ਨਾਲ ਪਾਇਓ। ਜਿਹਨੂੰ ਵੀ ਪਾਉਣੀ ਆਪਦੀ ਮਰਜ਼ੀ ਨਾਲ ਪਾਇਓ, ਸੌਦਾ ਨਾ ਕਰਿਓ, ਸ਼ਹੀਦਾਂ ਦੇ ਖੂਨ ਦਾ ਸੌਦਾ ਨਾ ਕਰਿਓ। ਆਹ ਬੇਨਤੀ ਕਰਨ ਤੁਹਾਡੇ ਕੋਲੇ ਆਇਆ। ਤੇ ਆਪਣਾ ਚੋਣ ਨਿਸ਼ਾਨ ਝਾੜੂ ਹੈ, ਝਾੜੂ ਦਾ ਕੰਮ ਸਫਾਈ ਕਰਨਾ ਹੈ। ਤੇ ਸਫਾਈ 11 ਤਰੀਕ ਨੂੰ ਜਿਹੜੇ ਹਿਸਾਬ ਤੇ ਲੀਡ ਦਾ ਹਰ ਰੋਜ਼ ਮਾਰਜਨ ਵੱਧਦਾ ਜਾ ਰਿਹਾ ਹੈ, ਤੇ ਇਹ ਪਤਾ ਲੱਗ ਜੂਗਾ ਹੁਣ 14 ਤਰੀਕ ਨੂੰ ਕਿ ਮਾਝੇ ਵਾਲੇ ਜਿਹੜੇ ਨੇ, ਜਿਨ੍ਹਾਂ ਨੂੰ ਹਮੇਸ਼ਾ ਜਿਨ੍ਹਾਂ ਨੇ ਫੈਸਲੇ ਜਿਹੜੇ ਨੇ ਧੜੱਲੇਦਾਰ ਹੀ ਲਏ ਨੇ, ਤੇ ਉਹ ਧੜੱਲੇਦਾਰ ਫੈਸਲਾ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਲੈਂਦੇ ਨੇ, ਤੇ ਸਰਕਾਰ ਆਪਣੀ ਹੈ। ਤੇ ਜਿਹੜੇ ਹਿਸਾਬ ਨਾਲ ਬੱਦਲਬਾਈ ਦੇਖ ਰਹੇ ਹਾਂ ਅਸੀਂ ਸਾਰੇ ਪੰਜਾਬ ਦੇ ਵਿੱਚ, 2027 ਦੇ ਵਿੱਚ ਵੀ ਸਰਕਾਰ ਆਪਣੀ ਹੈ। ਤਾਂ ਇਹਦਾ ਮਤਲਬ ਇਹ ਹੈ ਕਿ ਆਪਾਂ ਪੰਜਾਬ ਨੂੰ ਐਨ ਪੂਰਾ ਰੰਗਲਾ ਪੰਜਾਬ ਬਣਾਉਣਾ ਹੈ ਔਰ ਕੋਈ ਲਾਲਚ ਨਹੀਂ, ਕੁਝ ਲੈਣਾ ਨਹੀਂ, ਕੋਈ ਇਹ ਨਹੀਂ ਹੈਗਾ ਵੀ ਆ ਪੈਸੇ ਕਮਾਉਣੇ ਹੁੰਦੇ ਮੈਂ ਤਾਂ ਫਿਲਮਾਂ 'ਚੋਂ, ਟੀਵੀ 'ਚੋਂ ਬਹੁਤ ਕਮਾ ਲੈਂਦਾ ਜੀ, ਮੈਂ ਕਲਾਕਾਰੀ 'ਚੋਂ ਬਹੁਤ ਪੈਸੇ ਕਮਾ ਲੈਂਦਾ, ਮੈਨੂੰ ਕੀ ਲੋੜ ਸੀ ਆਲੋਚਨਾ ਝੱਲਣ ਦੀ ਇਹਨਾਂ ਦੀ? ਦਿਨ ਰਾਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਪਰ ਕੋਈ ਗੱਲ ਨਹੀਂ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਉਹ ਗਾਲਾਂ ਦਾ ਕੋਈ ਫਿਕਰ ਨਹੀਂ। ਉਹ ਤਾਂ ਹੁਣ ਜਦੋਂ ਜਦੋਂ ਭਾਈ ਕਿਸੇ ਦੀਆਂ ਤੁਸੀਂ ਕੁਰਸੀਆਂ ਖੋਹੋਗੇ, ਉਹ ਤਾਂ ਫਿਰ ਤੜਫਣਗੇ ਹੀ, ਫਿਰ ਉਹ ਤੜਫਦੇ ਨੇ, ਤੜਫੀ ਜਾਣ, ਆਪਾਂ ਕੀ ਕਰੀਏ। ਪਰ ਇੰਨਾ ਕੁ ਇਹਨਾਂ ਕੁਰਸੀਆਂ ਤੇ ਬਹਿ ਕੇ ਆਪਾਂ ਐਸ਼ਾਂ ਨਹੀਂ ਕਰਨੀਆਂ, ਇਹਨਾਂ ਕੁਰਸੀਆਂ ਤੇ ਬਹਿ ਕੇ ਆਪਾਂ ਉਹ ਫੈਸਲੇ ਕਰਨੇ ਨੇ ਜਿਹਦੇ ਨਾਲ ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣੀ ਜਵਾਨੀ, ਆਪਣੀ ਧਰਤੀ, ਆਪਣਾ ਪਾਣੀ ਸੁਧਰੇ ਤੇ ਤਰੱਕੀਆਂ ਕਰੀਏ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਇੱਕ ਮੈਨੂੰ ਹੋਰ ਪਤਾ ਲੱਗਿਆ, ਕਹਿੰਦੇ ਪੈਸੇ ਦੇਣ ਆਉਣਗੇ, ਇਹਨਾਂ ਕੋਲ ਪੈਸੇ ਬਹੁਤ ਨੇ। ਇਹ ਦੋ ਹੁਣ ਦੋ ਤਿੰਨ ਰਾਤਾਂ ਤੇ ਇਹੀ ਕੰਮ ਤੇ ਨੇ ਇਹ, ਬਸ ਇਹ ਰਾਤ ਨੂੰ ਆਉਂਦੇ ਹੁੰਦੇ ਪੈਸੇ ਦੇਣ, ਇਹ ਪੈਸੇ ਦੇਣ ਆਉਣਗੇ ਗੰਡੀਵਿੰਡ ਵਾਲਿਓ, ਇਹ ਤੁਹਾਨੂੰ ਵੋਟਾਂ ਦੇ ਪੈਸੇ ਦੇਣ ਆਉਣਗੇ। ਪਰ ਇੱਕ ਗੱਲ ਹੈ, ਜੇ ਪੈਸੇ ਦੇਣ ਆ ਵੀ ਗਏ ਨਾ ਘਰੇ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫਿਰ ਜਵਾਬ ਨਾ ਦਿਓ, ਲੈ ਲਿਓ। ਲਕਸ਼ਮੀ ਨਹੀਂ ਮੋੜੀ ਦੀ ਹੁੰਦੀ, ਉਹ ਦੀਵਾਲੀ ਵਾਲੇ ਦਿਨ ਤਾਂ ਦਰਵਾਜ਼ੇ ਖੁੱਲੇ ਰੱਖਦੇ, ਲਕਸ਼ਮੀ ਆ ਜੇ। ਜੇ ਦੀਵਾਲੀ ਵਾਲੇ ਦਿਨ ਨਹੀਂ ਆਈ, ਆ ਜਿਹੜੀ ਫਿਰਦੀ ਹੈ ਲਕਸ਼ਮੀ ਗਲੀਆਂ 'ਚ ਘਰਾਂ ਲਈ ਫਿਰਦੇ ਨੇ, ਇਹਨਾਂ ਨੂੰ ਤਾਂ ਅੰਦਰ ਵਾੜੋ। ਨਾਲੇ ਪੈਸੇ ਤੁਹਾਡੇ ਨੇ, ਇਹਨਾਂ ਨੇ ਝੋਨਾ ਵੇਚਿਆ, ਤੁਹਾਡੇ ਪੈਸੇ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆ 100 ਰੁਪਏ ਦਾ ਉਹੀ ਨੋਟ ਆ ਓਏ ਜਿਹੜਾ ਖੁੰਝੇ ਤੇ ਜਮਾ ਕੋਨੇ ਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਨੋਟ ਹੈ। ਐਂ ਐਂ ਚੱਲਦਾ ਇਹਨਾਂ ਦਾ, ਉੱਥੋਂ ਹੀ ਆਉਂਦਾ ਐਂ ਐਂ ਗੋਲਕਾਂ ਗੁਲਕਾਂ ਵਾਲੀ ਵਰਤਦੇ ਆ ਇਹ, ਆਪਣੇ ਸਿਰ ਆਪਣੀ ਜੁੱਤੀਆਂ। ਸੋ ਇਸ ਕਰਕੇ ਬਸ ਇੰਨਾ ਕਰ ਦਿਓ ਵੀ ਪੈਸੇ ਫੜ ਕੇ ਇਹਨੂੰ ਕਹਿ ਦਿਓ ਵੀ ਹਾਂ। ਤੇ 11 ਤਰੀਕ ਨੂੰ ਹਰਮੀਤ ਸੰਧੂ ਵਾਲੀ ਫੋਟੋ ਦੇ ਅੱਗੇ ਝਾੜੂ ਵਾਲਾ ਬਟਨ, 3 ਨੰਬਰ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਹੈ। ਲੈ ਬਹੁਤ ਸਮਝਦਾਰ ਇਲਾਕਾ ਜੀ, ਤਾਂ ਸਾਰੇ ਸਮਝ ਗਏ। ਫਿਰ ਗੰਡੀਵਿੰਡ ਵਾਲਿਓ ਤੁਹਾਡੇ ਵੱਲੋਂ ਸਮਝਾਂ ਮੈਂ ਹੁਣ ਫਿਰ ਵੀ ਇਨਕਲਾਬ! ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਹੌਲੀ ਜਾਇਓ, ਆਰਾਮ ਨਾਲ ਜਾਇਓ। ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਨੇ, ਬੱਚੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਮਿਲਦੇ ਰਵਾਂਗੇ, ਵੋਟਾਂ ਤੋਂ ਬਾਅਦ ਵੀ ਮਿਲ ਕੇ ਜਾਊਂ। ਤੁਹਾਡੇ ਨਾਲ ਹੀ ਆ, ਤੁਹਾਡੇ ਵਰਗੇ ਹੀ ਆ। ਤਰੱਕੀਆਂ ਕਰੋ ਬਸ। ਬਹੁਤ।